ਕਿ ਜਿਹਾ ਵੀ ਇੱਕ ਮਾਮਲਾ ਹੋਇਆ ਸੀਗਾ ਪੈਲੈਂਸ ਦੇ ਵਿੱਚ ਲੜਾਈ ਹੋਈ ਸੀ ਜਦੋਂ ਗੱਲ ਕੱਢੀਆਂ ਉਹ ਦੋਸ਼ੀ ਗ੍ਰਿਫਤਾਰ ਕਰ ਲਏ ਜੀ ਹਾਂਜੀ ਜਗਰੂਪ ਸਿੰਘ ਗ੍ਰਿਫਤਾਰ ਹੋ ਗਿਆ ਬਾਕੀ ਸਾਡੀ ਟੀਮਾਂ ਗਈਆਂ ਹੋਈਆਂ ਨੇ ਉਹ ਹੋਪ ਹੈ ਵੀ ਜਲਦੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ ਕਿੰਨੇ ਦੋਸ਼ੀ ਗ੍ਰਿਫਤਾਰ ਹੋਏ ਨੇ ਕੀ ਇਕੱਲੇ ਜਗਰੂਪ ਸਿੰਘ ਕੀਤਾ ਫਿਲਹਾਲ ਜਗਰੂਪ ਸਿੰਘ ਹੋਇਆ ਦੋ ਦੋਸ਼ੀ ਹੋਰ ਨੇ ਉਹਨਾਂ ਲਈ ਗ੍ਰਿਫਤਾਰੀ ਲਈ ਛਾਪੇਮਾਰੀ ਸਾਡੀ ਛਾਪੇਮਾਰੀ ਕੀਤੀ ਜਾ ਰਹੀ ਹੈ ਉਹ ਟੀਮਾਂ ਸਾਡੀਆਂ ਗਈਆਂ ਹੋਈਆਂ ਨੇ ਵਕਤ ਵਕਤ ਇਹਨਾਂ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਗਈ ਇਹਨਾਂ ਨੂੰ ਲੋਕਲੇ ਕੀਤਾ ਇੱਕ ਮਹਿਲਾ ਕਮਿਸ਼ਨ ਵੱਲੋਂ ਵੀ ਨੋਟਿਸ ਜਾਰੀ ਕੀਤਾ ਗਿਆ ਸੀਗਾ ਤੇ ਉਹਦੇ ਤੇ ਕੀ ਕਾਰਵਾਈ ਅੱਗੇ ਰਿਪੋਰਟ ਭੇਜੀ ਹੈ ਉਹ ਮਹਿਲਾ ਕਮਿਸ਼ਨ ਨੂੰ ਜਾਂ ਕਿਦਾਂ ਆਹ ਹਾਂਜੀ ਉਹ ਸਾਡੇ ਡੀਐਸਪੀ ਸਾਹਿਬ ਕਰ ਰਹੇ ਨੇ ਉਹ ਕਾਰਵਾਈ ਤੇ ਭੇਜੀ ਜਾ ਇੱਕ ਮਹਿਲਾ ਦੇ ਉੱਪਰ આરોਪ ਵੀ ਲਗਾਏ ਗਏ ਨੇ ਕੁਝ ਡੀਜੇ ਵਾਲੇ ਵੱਲੋਂ ਆ ਕੇ ਵੀ ਪੁਟ ਰੋ ਕੀਤਾ ਗਿਆ ਇੱਕ ਮਹਿਲਾ ਦੇ ਉੱਪਰ ਇਦਾਂ ਦਾ ਹਮਲਾ ਕੀਤਾ ਗਿਆ ਕੀ ਇਹਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ ਉਹ ਬੈਠੇ ਰਾਏ ਸੀਗੇ ਬਾਹਰ ਆਪਣੀ ਕੋਈ ਵਾਈਟ ਦੇ ਕੇ ਚਲੇ ਗਏ ਨੇ ਮੇਰੇ ਕੋਲ ਉਹਨਾਂ ਦਾ ਕੋਈ ਲਿਖਤੀ ਨਹੀਂ ਆਇਆ ਹੈਗਾ ਐਸਾ ਜਿਹਾ ਆ ਇੱਕ ਮਾਮਲਾ ਹੋਇਆ ਸੀਗਾ ਪੈਲਸ ਦੇ ਵਿੱਚ ਲੜਾਈ ਹੋਈ ਸੀ ਕੋਈ ਗੱਲ ਕਢੀ ਆ ਉਹ ਦੋਸ਼ੀ ਗ੍ਰਿਫਤਾਰ ਗਾਲੇ ਜੀ ਹਾਂਜੀ ਜਗਰੂਪ ਸਿੰਘ ਗ੍ਰਿਫਤਾਰ ਹੋ ਗਿਆ ਬਾਕੀ ਸਾਡੀ ਟੀਮਾਂ ਗਈਆਂ ਹੋਈਆਂ ਨੇ ਹੋਫ ਹੈ ਵੀ ਜਲਦੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ ਕਿੰਨੇ ਦੋਸ਼ੀ ਗ੍ਰਿਫਤਾਰ ਹੋਏ ਨੇ ਜੀ ਇਕੱਲੇ ਜਗਰੂਪ ਸਿੰਘ ਹੀ ਕੀਤਾ ਇੱਕ ਫਿਲਹਾਲ ਜਗਰੂਪ ਸਿੰਘ ਹੋਇਆ ਦੋ ਦੋਸ਼ੀ ਹੋਰ ਪੈਣ ਔਰਨਾਲੀ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਟੀਮਾਂ ਸਾਡੀਆਂ ਗਈਆਂ ਹੋਈਆਂ ਨੇ ਵਕਫ ਵਕ ਇਨ੍ਹਾਂ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਗਈ ਇਨ੍ਹਾਂ ਨੂੰ ਲੋਕਲੇ ਕੀਤਾ ਇੱਕ ਮੈਲ ਕਮਿਸ਼ਨ ਵੱਲੋਂ ਵੀ ਨੋਟਿਸ ਜਾਰੀ ਕੀਤਾ ਗਿਆ ਸੀਗਾ ਤੇ ਉਹਦੇ ਤੇ ਕੀ ਕਾਰਵਾਈ ਅੱਗੇ ਰਿਪੋਰਟ ਭੇਜੀ ਹੈ ਮੈਲ ਕਮਿਸ਼ਨ ਨੂੰ ਜਾਂ ਕੀ ਕੀਤਾ ਹਾਂਜੀ ਉਹ ਸਾਡੇ ਡੀਐਸਪੀ ਸਾਹਿਬ ਕਰ ਰਹੇ ਨੇ ਉਹ ਕਾਰਵਾਈ ਇੱਕ ਮਹਿਲਾ ਦੇ ਉੱਪਰ આરોਪ ਵੀ ਲਗਾਏ ਗਏ ਨੇ ਕੁਝ ਡੀਜੇ ਵਾਲੇ ਬਲੋ ਆ ਕੇ ਵੀ ਪੁਟਰਾ ਕੀਤਾ ਗਿਆ ਇੱਕ ਮਹਿਲਾ ਦੇ ਉੱਪਰ ਏਦਾਂ ਦਾ ਹਮਲਾ ਕੀਤਾ ਗਿਆ ਕੀ ਇਹਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਉਹ ਬੈਠੇ ਰਾਏ ਸੀਗੇ ਬਾਅਦ ਆਪਣੀ ਕੋਈ ਵਾਈਟ ਦੇ ਕੇ ਚਲੇ ਗਏ ਨੇ ਮੇਰੇ ਕੋਲ ਉਹਨਾਂ ਦਾ ਕੋਈ ਲਿਖਤੀ ਨਹੀਂ ਆਇਆ ਹੈਗਾ ਐਸਐਸਓ ਸਾਹਿਬ ਇੱਕ ਮਾਮਲਾ ਹੋਇਆ ਸੀਗਾ ਪੈਲੈਸ ਦੇ ਵਿੱਚ ਲੜਾਈ ਹੋਈ ਸੀ ਕੁੜੀ ਕੋ ਗਲ ਕਢੇ ਉਹ ਦੋਸ਼ੀ ਗ੍ਰਿਫਤਾਰ ਕਰ ਲਏ ਹਾਂਜੀ ਜਗਰੂਪ ਸਿੰਘ ਗ੍ਰਿਫਤਾਰ ਹੋ ਗਿਆ ਬਾਕੀ ਸਾਡੀ ਟੀਮਾਂ ਗਈਆਂ ਹੋਈਆਂ ਨੇ ਉਹ ਉਹ ਖੋਫ ਹੈ ਵੀ ਜਲਦੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ ਕਿੰਨੇ ਦੋਸ਼ੀ ਗ੍ਰਿਫਤਾਰ ਹੋਏ ਨੇ ਜੀ ਇਕੱਲੇ ਜਗਰੂਪ ਸਿੰਘ ਹੀ ਕੀਤਾ ਇੱਕ ਫਿਲਹਾਲ ਜਗਰੂਪ ਸਿੰਘ ਹੋਇਆ ਦੋ ਦੋਸ਼ੀ ਹੋਰ ਨੇ ਉਹਨਾਂ ਲਈ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਟੀਮਾਂ ਸਾਡੀਆਂ ਗਈਆਂ ਹੋਈਆਂ ਨੇ ਵਕਫ ਵਕਫ ਇਹਨਾਂ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਗਿਆ ਇਹਨਾਂ ਨੂੰ ਲੋਕਲੇ ਕੀਤਾ ਇੱਕ ਮਹਿਲਾ ਕਮਿਸ਼ਨ ਵੱਲੋਂ ਵੀ ਨੋਟਿਸ ਜਾਰੀ ਕੀਤਾ ਗਿਆ ਸੀਗਾ ਤੇ ਉਹਦੇ ਤੇ ਕੀ ਕਾਰਵਾਈ ਅੱਗੇ ਰਿਪੋਰਟ ਭੇਜੀ ਹੈ ਮਹਿਲਾ ਕਮਿਸ਼ਨ ਨੂੰ ਜਾਂ ਕੀ ਕੀਤਾ ਹਾਂਜੀ ਉਹ ਸਾਡੇ ਡੀਐਸਪੀ ਸਾਹਿਬ ਕਰ ਰਹੇ ਨੇ ਉਹ ਕਾਰਵਾਈ ਇੱਕ ਮਹਿਲਾ ਦੇ ਉੱਪਰ આરોਪ ਵੀ ਲਗਾਏ ਗਏ ਨੇ ਕੁਝ ਡੀਜੇ ਵਾਲੇ ਬਲੋ ਆ ਕੇ ਵੀ ਪੁੱਤਰ ਕੀਤਾ ਗਿਆ ਇੱਕ ਮਹਿਲਾ ਦੇ ਉੱਪਰ ਏਦਾਂ ਦਾ ਹਮਲਾ ਕੀਤਾ ਗਿਆ ਕੀ ਇਹਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਉਹ ਇੱਥੇ ਰਾਏ ਸੀਗੇ ਬਾਹਰ ਆਪਣੀ ਕੋਈ ਵਾਈਟ ਦੇ ਕੇ ਚਲੇ ਗਏ ਨੇ ਮੇਰੇ ਕੋਲ ਉਹਨਾਂ ਦਾ ਕੋਈ ਲਿਖਤੀ ਨਹੀਂ ਆਇਆ ਹੈਗਾ ਐਸਾ ਜਿਹਾ ਆ ਇੱਕ ਮਾਮਲਾ ਹੋਇਆ ਸੀਗਾ ਪੈਲਸ ਦੇ ਵਿੱਚ ਲੜਾਈ ਹੋਈ ਸੀ ਕੋਈ ਗੱਲ ਕਢੀਆਂ ਉਹ ਦੋਸ਼ੀ ਗ੍ਰਿਫਤਾਰ ਕਰ ਲਏ ਹਾਂਜੀ ਜਗਰੂਪ ਸਿੰਘ ਗ੍ਰਿਫਤਾਰ ਹੋ ਗਿਆ ਬਾਕੀ ਸਾਡੀ ਟੀਮਾਂ ਗਈਆਂ ਹੋਈਆਂ ਨੇ ਉਹ ਖੋਫ ਹੈ ਵੀ ਜਲਦੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ ਕਿੰਨੇ ਦੋਸ਼ੀ ਗ੍ਰਿਫਤਾਰ ਹੋਏ ਨੇ ਜੀ ਕੱਲੇ ਜਗਰੂਪ ਸਿੰਘ ਹੀ ਕੀਤਾ ਇੱਕ ਫਿਲਹਾਲ ਜਗਰੂਪ ਸਿੰਘ ਹੋਇਆ ਦੋ ਦੋਸ਼ੀ ਹੋਰ ਨੇ ਉਹਨਾਂ ਲਈ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਟੀਮਾਂ ਸਾਡੀਆਂ ਗਈਆਂ ਹੋਈਆਂ ਨੇ ਵਕਫ ਵਕ ਇਹਨਾਂ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਗਈ ਇਹਨਾਂ ਨੂੰ ਲੋਕਲੇ ਕੀਤਾ ਇੱਕ ਮਹਿਲਾ ਕਮਿਸ਼ਨ ਵੱਲੋਂ ਵੀ ਨੋਟਿਸ ਜਾਰੀ ਕੀਤਾ ਗਿਆ ਸੀਗਾ ਤੇ ਉਹਦੇ ਤੇ ਕੀ ਕਾਰਵਾਈ ਅੱਗੇ ਰਿਪੋਰਟ ਭੇਜੀ ਹੈ ਮਹਿਲਾ ਕਮਿਸ਼ਨ ਨੂੰ ਜਾਂ ਕਿੱਦਾਂ ਆ ਹਾਂਜੀ ਉਹ ਸਾਡੇ ਡੀਐਸਪੀ ਸਾਹਿਬ ਕਰ ਰਹੇ ਨੇ ਉਹ ਉਹ ਕਾਰਵਾਈ ਦਿੱਕੀ ਜਾ ਇੱਕ ਮਹਿਲਾ ਦੇ ਉੱਪਰ આરોਪ ਵੀ ਲਗਾਏ ਗਏ ਨੇ ਕੁਝ ਡੀਜੇ ਵਾਲੇ ਬਲੋ ਆ ਕੇ ਵੀ ਪੁਟਰਾ ਕੀਤਾ ਗਿਆ ਇੱਕ ਮਹਿਲਾ ਦੇ ਉੱਪਰ ਇਦਾਂ ਦਾ ਹਮਲਾ ਕੀਤਾ ਗਿਆ ਕੀ ਇਹਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਉਹ ਇੱਥੇ ਰਾਏ ਸੀਗੇ ਬਾਹਰ ਆਪਣੀ ਕੋਈ ਵਾਈਟ ਦੇ ਕੇ ਚਲੇ ਗਏ ਨੇ ਮੇਰੇ ਕੋਲ ਉਹਨਾਂ ਦਾ ਕੋਈ ਲਿਖਤੀ ਨਹੀਂ ਆਇਆ ਹੈਗਾ